ਦੇਖੋ, ਸਾਡੇ ਸਾਰਿਆਂ ਵਾਸਤੇ, ਸਪੈਸ਼ਲ ਕਾਂਗਰਸ ਪਾਰਟੀ ਦੇ ਕਾਰਜਕਰਤਾ ਵਾਸਤੇ, ਲੀਡਰ ਸਾਹਿਬਾਨ ਵਾਸਤੇ ਬੜਾ ਹੀ ਇਤਿਹਾਸਿਕ ਦਿਨ ਹੈ, ਕਿਉਂਕਿ ਅਸੀਂ ਉਸ ਪਾਰਟੀ ਦਾ ਹਿੱਸਾ ਵਾਂ ਜਿਹੜੀ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਹੈ। 1885 ਦੇ ਵਿੱਚ ਏਓ ਹਿਊਮ ਜੀ ਦੁਆਰਾ ਜਿਹੜੀ ਇਹ ਪਾਰਟੀ ਦੀ ਸਥਾਪਨਾ ਕੀਤੀ ਗਈ ਇੰਡੀਅਨ ਨੈਸ਼ਨਲ ਕਾਂਗਰਸ ਦੀ, ਔਰ 138 ਸਾਲ ਇਹਨੂੰ ਪੂਰੇ ਹੋ ਚੁੱਕੇ, 139ਵਾਂ ਸਾਲ ਜਿਹੜਾ ਸਟਾਰਟ ਹੋ ਗਿਆ। ਔਰ ਇਸ ਪਾਰਟੀ ਨੂੰ ਬਣਾਉਣ ਦਾ, ਇਹਦੀ ਸਥਾਪਨਾ ਦੇ ਪਿੱਛੇ ਜਿਹੜਾ ਮਕਸਦ ਸੀਗਾ, ਉਹ ਸਰਕਾਰਾਂ ਲਿਆਉਣਾ ਨਹੀਂ ਸੀਗਾ। ਉਹ ਮਕਸਦ ਸੀਗਾ ਕਿ ਧਰਤੀ ਮਾਂ ਨੂੰ ਆਜ਼ਾਦ ਕਰਾਉਣਾ। ਦੇਸ਼ ਦੀ ਆਜ਼ਾਦੀ ਵਾਸਤੇ ਪਾਰਟੀ ਬਣੀ ਸੀ। ਔਰ ਬੜੀ ਖੁਸ਼ੀ ਹੁੰਦੀ ਹੈ ਕਿ ਉਸ ਪਾਰਟੀ ਦੇ ਸਾਡੇ ਲੀਡਰ ਸਾਹਿਬਾਨਾਂ ਨੇ ਮਿਲ ਕੇ ਇਸ ਦੇਸ਼ ਨੂੰ ਜਿੱਥੋਂ ਆਜ਼ਾਦ ਕਰਾਇਆ, ਉਹਦੇ ਨਾਲ ਨਾਲ ਇਸ ਦੇਸ਼ ਦੀ ਤਰੱਕੀ ਵਾਸਤੇ ਬੜਾ ਹੀ ਇੰਪੋਰਟੈਂਟ ਰੋਲ ਪਲੇ ਕੀਤਾ। ਕਾਂਗਰਸ ਪਾਰਟੀ ਦਾ ਅਹਿਮ ਰੋਲ ਹੈ। ਪਹਿਲੀ ਇਹੋ ਜਿਹੀ ਪਾਰਟੀ ਹੈ ਜਿਹੜੀ ਕਿ ਸੈਕੂਲਰ ਪਾਰਟੀ ਹੈ, ਕਿਉਂਕਿ ਬਾਕੀ ਪਾਰਟੀਆਂ ਦੇ ਏਜੰਡੇ ਜਿਹੜੇ ਆ ਧਰਮ ਦੇ ਨਾਲ ਚੱਲਦੇ ਆ। ਇਸ ਪਾਰਟੀ ਦੇ ਹਰ ਧਰਮ ਦਾ, ਹਰ ਵਰਗ ਦਾ ਜਿਹੜਾ ਉਹ ਕਾਰਜਕਰਤਾ, ਲੀਡਰ ਸਾਹਿਬਾਨ ਹੈ। ਔਰ ਬੜੀ ਹੀ ਸਾਡੇ ਵਾਸਤੇ ਮਾਣ ਦੀ ਗੱਲ, ਸਾਨੂੰ ਬੜਾ ਅੱਛਾ ਲੱਗ ਰਿਹਾ ਅੱਜ ਅਸੀਂ ਉਸ ਪਾਰਟੀ ਦਾ ਜਿਹੜਾ ਸਥਾਪਨਾ ਦਿਵਸ ਮਨਾ ਰਹੇ।
ਐਮਐਲਏ ਸਾਹਿਬ, ਕਾਂਗਰਸ ਸਥਾਪਨਾ ਦਿਵਸ ਮਨਾਇਆ ਗਿਆ, ਕੀ ਤਿਆਰੀਆਂ ਹੋਈਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸ ਲੈਵਲ ਤੇ ਕੀਤਾ ਗਿਆ?
ਦੇਖੋ, ਸਾਡੇ ਸਾਰਿਆਂ ਵਾਸਤੇ, ਸਪੈਸ਼ਲ ਕਾਂਗਰਸ ਪਾਰਟੀ ਦੇ ਕਾਰਜਕਰਤਾ ਵਾਸਤੇ, ਲੀਡਰ ਸਾਹਿਬਾਨ ਵਾਸਤੇ ਬੜਾ ਹੀ ਇਤਿਹਾਸਿਕ ਦਿਨ ਹੈ, ਕਿਉਂਕਿ ਅਸੀਂ ਉਸ ਪਾਰਟੀ ਦਾ ਹਿੱਸਾ ਵਾਂ ਜਿਹੜੀ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਹੈ। 1885 ਦੇ ਵਿੱਚ ਏਓ ਹਿਊਮ ਜੀ ਦੁਆਰਾ ਜਿਹੜੀ ਇਹ ਪਾਰਟੀ ਦੀ ਸਥਾਪਨਾ ਕੀਤੀ ਗਈ ਇੰਡੀਅਨ ਨੈਸ਼ਨਲ ਕਾਂਗਰਸ ਦੀ, ਔਰ 138 ਸਾਲ ਇਹਨੂੰ ਪੂਰੇ ਹੋ ਚੁੱਕੇ, 139ਵਾਂ ਸਾਲ ਜਿਹੜਾ ਸਟਾਰਟ ਹੋ ਗਿਆ ਹੈ। ਔਰ ਇਸ ਪਾਰਟੀ ਨੂੰ ਬਣਾਉਣ ਦਾ, ਇਹਦੀ ਸਥਾਪਨਾ ਦੇ ਪਿੱਛੇ ਜਿਹੜਾ ਮਕਸਦ ਸੀਗਾ, ਉਹ ਸਰਕਾਰਾਂ ਲਿਆਉਣਾ ਨਹੀਂ ਸੀਗਾ। ਉਹ ਮਕਸਦ ਸੀਗਾ ਕਿ ਧਰਤੀ ਮਾਂ ਨੂੰ ਆਜ਼ਾਦ ਕਰਾਉਣਾ। ਦੇਸ਼ ਦੀ ਆਜ਼ਾਦੀ ਵਾਸਤੇ ਪਾਰਟੀ ਬਣੀ ਸੀ। ਔਰ ਬੜੀ ਖੁਸ਼ੀ ਹੁੰਦੀ ਹੈ ਕਿ ਉਸ ਪਾਰਟੀ ਦੇ ਸਾਡੇ ਲੀਡਰ ਸਾਹਿਬਾਨਾਂ ਨੇ ਮਿਲ ਕੇ ਇਸ ਦੇਸ਼ ਨੂੰ ਜਿੱਥੋਂ ਆਜ਼ਾਦ ਕਰਾਇਆ, ਉਹਦੇ ਨਾਲ ਨਾਲ ਇਸ ਦੇਸ਼ ਦੀ ਤਰੱਕੀ ਵਾਸਤੇ ਬੜਾ ਹੀ ਇੰਪੋਰਟੈਂਟ ਰੋਲ ਪਲੇ ਕੀਤਾ ਕਾਂਗਰਸ ਪਾਰਟੀ ਨੇ। ਔਰ ਅੱਜ ਵੀ ਦੇਸ਼ ਨੂੰ ਇੱਕ ਸੂਤਰ 'ਚ ਪਰੋਣ ਵਾਸਤੇ ਕਾਂਗਰਸ ਪਾਰਟੀ ਦਾ ਅਹਿਮ ਰੋਲ ਹੈ। ਪਹਿਲੀ ਇਹੋ ਜਿਹੀ ਪਾਰਟੀ ਹੈ ਜਿਹੜੀ ਕਿ ਸੈਕੂਲਰ ਪਾਰਟੀ ਹੈ, ਕਿਉਂਕਿ ਬਾਕੀ ਪਾਰਟੀਆਂ ਦੇ ਏਜੰਡੇ ਜਿਹੜੇ ਆ ਧਰਮ ਦੇ ਨਾਲ ਚੱਲਦੇ ਆ। ਇਸ ਪਾਰਟੀ ਦੇ ਹਰ ਧਰਮ ਦਾ, ਹਰ ਵਰਗ ਦਾ ਜਿਹੜਾ ਉਹ ਕਾਰਜਕਰਤਾ, ਲੀਡਰ ਸਾਹਿਬਾਨ ਹੈ। ਔਰ ਬੜੀ ਹੀ ਸਾਡੇ ਵਾਸਤੇ ਮਾਣ ਦੀ ਗੱਲ, ਸਾਨੂੰ ਬੜਾ ਅੱਛਾ ਲੱਗ ਰਿਹਾ ਅੱਜ ਅਸੀਂ ਉਸ ਪਾਰਟੀ ਦਾ ਜਿਹੜਾ ਸਥਾਪਨਾ ਦਿਵਸ ਮਨਾ ਰਹੇ।
ਐਮਐਲਏ ਸਾਹਿਬ, ਦੇਖਿਆ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਇੱਕ ਬਿਆਨ ਆਇਆ ਵੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਕਰਕੇ 70 ਤੋਂ 18 ਤੇ ਆਏ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਤਾਂ ਇਸ ਬਿਆਨ ਨੂੰ ਨਾ ਪੜ੍ਹਿਆ ਨਾ ਮੈਂ ਸੁਣਿਆ, ਲੇਕਿਨ ਜਿਹੜਾ 78 ਤੋਂ 18 ਵਾਲੀ ਗੱਲ ਹੈ, ਉਹਦੇ 'ਚ ਮੇਰੀ ਪਰਸਨਲ ਓਪੀਨੀਅਨ ਇਹ ਹੈ ਔਰ ਕਾਰਜਕਰਤਾ ਵੀ ਇਸ ਤਰ੍ਹਾਂ ਸਹਿਮਤ ਹੋਣਗੇ ਕਿ ਇਹ ਜਿਹੜਾ ਝੂਠ ਆਮ ਆਦਮੀ ਪਾਰਟੀ ਵੱਲੋਂ ਬੋਲਿਆ ਗਿਆ, ਸਪੈਸ਼ਲ ਸਾਡੇ ਪਰਿਵਾਰ ਦੀਆਂ ਮਹਿਲਾਵਾਂ ਨੂੰ ਜਿਹੜਾ 1000 ਰੁਪਇਆ ਦੇਣ ਦਾ ਲਾਲਚ ਦਿੱਤਾ ਗਿਆ, ਕਿਤੇ ਨਾ ਕਿਤੇ ਉਹਦੇ ਮਗਰ ਉਹ ਝੂਠ ਸੀਗਾ।
ਕਿ ਉਹ ਬਿਜਲੀ ਦੀ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ MSP ਦੀ ਗੱਲ ਕੀਤੀ, ਉਹਨਾਂ ਨੇ ਓਲਡ ਏਜ ਵਿਡੋ ਪੈਨਸ਼ਨ ਦੀ ਗੱਲ ਕੀਤੀ, ਬੇਰੁਜ਼ਗਾਰਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ। ਉਹ ਸਾਰਾ ਝੂਠ ਦਾ ਪਲੰਦਾ ਲਿਆ ਕੇ ਉਹਨਾਂ ਨੇ ਰੱਖਤਾ, ਉਹ ਲੋਕ ਜਿਹੜੇ ਹੈ ਗੁੰਮਰਾਹ ਹੋ ਗਏ। ਅਗਰ ਅੱਜ ਤੁਸੀਂ ਲੋਕਾਂ 'ਚ ਚਲੇ ਜਾਓ, ਕਿਉਂਕਿ ਤੁਸੀਂ ਫੋਰਥ ਪਿੱਲਰ ਹੋ ਡੈਮੋਕ੍ਰੇਸੀ ਦੇ, ਪ੍ਰੈਸ, ਤੁਸੀਂ ਜਾ ਕੇ ਕੋਈ ਲੋਕਾਂ ਨੂੰ ਪੁੱਛ ਲਓ। ਅੱਜ ਤਾਂ ਇੰਟਰਵਿਊ ਆ ਰਹੀ ਹੈ ਕਿ ਲੋਕ ਕਹਿੰਦੇ ਕਿ ਅਸੀਂ ਜਿਸ ਅੰਗੂਠੇ ਨਾਲ ਬਟਨ ਦਬਾਇਆ ਸੀ, ਅਸੀਂ ਉਹ ਅੰਗੂਠਾ ਕੱਟ ਦੇਣਾ ਚਾਹੁੰਦੇ ਵੀ ਐਡੀ ਮਾੜੀ ਪਾਰਟੀ ਅਸੀਂ ਚੁਣ ਕੇ ਲਿਆਏ। ਦੇਖੋ, 1000 ਰੁਪਇਆ ਜਾਂ ਬਿਜਲੀ ਉਦੋਂ ਮਿਲੇਗੀ ਨਾ ਜਦੋਂ ਸਾਡੇ ਪਰਿਵਾਰ ਸੇਫ ਰਹਿਣਗੇ। ਅੱਜ ਨਸ਼ੇ ਦੀ ਗੱਲ ਕਰ ਲਈਏ ਪੰਜਾਬ ਦੇ ਵਿੱਚ, ਇਹਨਾਂ ਲੋਕਾਂ ਨੇ ਕਿਹਾ ਸੀਗਾ ਕਿ ਅਸੀਂ 17 ਦਿਨ 'ਚ ਅਸੀਂ ਨਸ਼ਾ ਖਤਮ ਕਰ ਦਿਆਂਗੇ। ਅੱਜ ਤੁਹਾਡੇ ਸਾਹਮਣੇ ਹਾਲਾਤ ਕੀ ਹੈ। ਜਿਹੜੇ ਲੋਕ ਇਹ ਕਹਿੰਦੇ ਸੀਗੇ ਕਿ ਅਸੀਂ ਆਮ ਆਦਮੀ ਹਾਂ, ਮੇਰਾ ਖਿਆਲ ਹੈ ਕਿ ਆਪਾਂ ਸਾਰਿਆਂ ਨੇ ਦੇਖਿਆ ਹੋਏਗਾ, ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀਗੇ ਪੰਜਾਬ ਦੇ, ਜਾਂ ਚੰਨੀ ਜੀ ਵੀ ਰਹੇ ਹੈ, ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ, ਤੁਸੀਂ ਅਗਰ ਦੇਖਿਆ ਹੋਏਗਾ, ਮਹਾਰਾਣੀ ਪਰਨੀਤ ਕੌਰ ਕੋਲ ਦੋ ਜਿਪਸੀਆਂ ਸੀਗੀਆਂ ਸਿਕਿਉਰਿਟੀ ਦੀਆਂ, MP ਵੀ ਸੀਗੇ ਉਹ। ਲੇਕਿਨ ਅੱਜ ਦੇਖ ਲਓ ਪਰਿਵਾਰ ਦੇ ਕੋਲ ਕਿੰਨੇ ਕਿੰਨੇ ਲੋਕ ਹੈ, ਉਹਨਾਂ ਦੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਚੱਲਦੀਆਂ, ਐਂਬੂਲੈਂਸ ਚੱਲਦੀਆਂ। ਔਰ ਸਭ ਤੋਂ ਬੁਰੀ ਚੀਜ਼, ਪੰਜਾਬ ਆਲਰੇਡੀ ਕ੍ਰਾਈਸਿਸ 'ਚ ਹੈ, ਪੰਜਾਬ ਦੇ ਹਾਲਾਤ ਮਾੜੇ ਆ, ਅਸੀਂ ਕਰਜ਼ 'ਚ ਡੁੱਬੇ ਹੋਏ ਹਾਂ। ਉਹਦੇ ਬਾਵਜੂਦ ਕਰੋੜਾਂ ਰੁਪਇਆ, ਅਰਬਾਂ ਰੁਪਇਆ ਕੇਜਰੀਵਾਲ ਜੀ ਦੇ ਉਹਨਾਂ ਨੂੰ ਬ੍ਰੈਂਡ ਬਣਾਉਣ ਵਾਸਤੇ ਪੂਰੇ ਹਿੰਦੁਸਤਾਨ 'ਚ ਸਾਡੇ ਜਹਾਜ਼ ਯੂਜ਼ ਕੀਤੇ ਜਾਂਦੇ ਆ, ਉਸ ਪੰਜਾਬ ਦੇ ਖਰਚੇ 'ਤੇ ਉਹਨਾਂ ਨੂੰ ਉੱਥੇ ਭੇਜਿਆ ਜਾਂਦਾ। ਅੱਜ ਵੀ ਕੇਜਰੀਵਾਲ ਸਾਹਿਬ ਹੁਸ਼ਿਆਰਪੁਰ ਦੇ ਕੋਲ ਜਿੱਥੇ ਉਹ ਆਪਣਾ ਯੋਗ ਜਿਹਾ ਕਰਨ ਆਏ ਆ, ਬੇਸਿਕਲੀ ਤਾਂ ਉਹ ਈਡੀ ਤੋਂ ਡਰ ਕੇ ਆਏ ਆ, ਲੇਕਿਨ 500 ਮੁਲਾਜ਼ਮ ਉਹਨਾਂ ਦੀ ਸਿਕਿਉਰਿਟੀ ਵਾਸਤੇ ਤੈਨਾਤ ਹੈ। ਰਾਘਵ ਚੱਢਾ ਜੀ ਦੇ ਵਿਆਹ 'ਤੇ ਸਾਡੀ ਪੰਜਾਬ ਦੀ ਸਿਕਿਉਰਿਟੀ ਗਈ। ਸਾਡਾ ਸਾਰਾ ਜਿਹੜਾ ਪੰਜਾਬ ਦਾ ਪੈਸਾ ਉਹ ਪਾਣੀ ਵਾਂਗੂ ਵਹਾਇਆ ਜਾ ਰਿਹਾ, ਇਹ ਆਪਣੇ ਲੀਡਰਾਂ ਦੀ ਬ੍ਰੈਂਡਿੰਗ ਵਾਸਤੇ। ਇਸ ਕਰਕੇ ਹੁਣ ਲੋਕ ਸਮਝ ਗਏ ਆ ਕਿ ਸਰਕਾਰ ਇਹਨਾਂ ਦੀ ਜਦੋਂ ਲੈ ਕੇ ਆਏ, ਜਿਵੇਂ ਕਹਾਵਤ ਹੈ ਕਿ ਜਦੋਂ ਕੋਈ ਲੜਕਾ ਲੜਕੀ ਇੱਕ ਦੂਸਰੇ ਨੂੰ ਪਿਆਰ ਕਰਦੇ ਆ ਜਾਂ ਰਿਲੇਸ਼ਨਸ਼ਿਪ 'ਚ ਹੁੰਦੇ ਆ, ਤੇ ਉਹ ਕਹਿੰਦੇ ਆ ਕਿ ਤੇਰੇ ਵਾਸਤੇ ਮੈਂ ਚੰਦ ਤਾਰੇ ਤੋੜ ਕੇ ਲੈ ਆਵਾਂਗਾ। ਜਦੋਂ ਵਿਆਹ ਹੋ ਜਾਂਦਾ ਤੇ ਉਹ ਚੰਦ ਤਾਰੇ ਛੱਡ ਕੇ ਘਰ ਦੀ ਰੋਟੀ ਨਹੀਂ ਪੂਰੀ ਹੁੰਦੀ ਜਾਂ ਕਿਚਨ ਦਾ ਸਮਾਨ ਨਹੀਂ ਪੂਰਾ ਹੁੰਦਾ। ਇਹਨਾਂ ਨੇ ਉਹ ਲੋਕਾਂ ਨਾਲ ਧੋਖਾ ਕੀਤਾ ਕਿ ਉਦੋਂ ਬੜੇ ਬੜੇ ਵੱਡੇ ਵਾਅਦੇ ਕੀਤੇ, ਬੜੇ ਝੂਠ ਬੋਲੇ, ਲੇਕਿਨ ਅੱਜ ਲੋਕ ਇਹਨਾਂ ਦੀ ਅਸਲੀਅਤ ਸਮਝ ਗਏ ਆ। ਜਿਹੜੀ ਭ੍ਰਸ਼ਟਾਚਾਰ ਦੀ ਇਹ ਗੱਲ ਕਰਦੇ ਸੀ, ਤੁਸੀਂ ਸਾਰੇ ਜਾਣਦੇ ਹੋ। ਅੱਜ ਤਹਿਸੀਲਾਂ 'ਚ ਚੱਲ ਜਾਓ, ਪਟਵਾਰਖਾਨੇ ਚੱਲ ਜਾਓ, ਕਾਰਪੋਰੇਸ਼ਨ ਚੱਲ ਜਾਓ, ਇੰਪਰੂਵਮੈਂਟ ਟਰਸਟ ਚੱਲ ਜਾਓ, ਗਲਾਡਾ ਚੱਲ ਜਾਓ, ਬਿਜਲੀ ਦਫ਼ਤਰ ਚੱਲ ਜਾਓ, ਤੁਸੀਂ ਆਪ ਚੈੱਕ ਕਰ ਲੈਣਾ ਵੀ ਭ੍ਰਸ਼ਟਾਚਾਰ ਘਟਿਆ ਕਿ ਵਧਿਆ।
ਮੇਰਾ ਆਖਰੀ ਸਵਾਲ ਹੈ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਰੋਜ਼ਾਨਾ ਜਿਹੜੇ ਗੈਂਗਸਟਰ ਦਾ ਐਨਕਾਊਂਟਰ ਕੀਤੇ ਜਾ ਰਹੇ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰਾ ਖਿਆਲ ਹੈ ਕਿ ਅਗਰ ਤੁਸੀਂ ਹਿਸਟਰੀ ਕੱਢ ਲੋਗੇ, ਪਹਿਲੀ ਵਾਰੀ ਹੋਇਆ ਹੋਏਗਾ ਕਿ ਜਿਹੜਾ ਗੈਂਗਸਟਰ ਜਿਹਨੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਜਿਨ੍ਹਾਂ ਲੋਕਾਂ ਨੇ, ਔਰ ਜਿਨ੍ਹਾਂ ਨੇ ਸਲਮਾਨ ਖਾਨ ਨੂੰ ਧਮਕੀਆਂ ਦਿੱਤੀਆਂ, ਬੜੀਆਂ ਵੱਡੀਆਂ ਗੱਲਾਂ ਜਿਹੜੇ ਲੋਕ ਕਰਦੇ ਆ, ਉਹਨਾਂ ਦੀ ਜਿਹੜੀ ਇੰਟਰਵਿਊ ਹੈ ਉਹ ਜੇਲ੍ਹ ਦੇ ਵਿੱਚੋਂ ਇੰਟਰਵਿਊ ਹੋ ਰਹੀ ਹੈ। ਇਸ ਤੋਂ ਉੱਪਰ ਮਾੜੀ ਗੱਲ ਕੀ ਹੋ ਸਕਦੀ ਹੈ? ਲਾਅ ਐਂਡ ਆਰਡਰ ਦੀ ਹਾਲਤ ਇਸ ਤੋਂ ਬੁਰੀ ਕੀ ਹੋ ਸਕਦੀ ਹੈ?
ਪਰ ਤੁਸੀਂ ਕਹਿ ਰਹੇ ਹੋ ਵੀ ਮਾੜੀ ਗੱਲ ਕੀ ਹੋ ਸਕਦੀ ਹੈ? ਜਿਹੜੇ ਤੁਹਾਡੇ ਅੰਮ੍ਰਿਤਸਰ ਦੇ ਐਮਪੀ ਗੁਰਜੀਤ ਔਜਲਾ ਨੇ, ਉਹ ਕਹਿ ਰਹੇ ਬਿਲਕੁਲ ਸਹੀ ਹੋ ਰਿਹਾ, ਐਨਕਾਊਂਟਰ ਹੋਣੇ ਚਾਹੀਦੇ।
ਮੈਂ ਐਨਕਾਊਂਟਰ ਤੇ ਨਹੀਂ ਮਾੜੀ ਗੱਲ ਕਹਿ ਰਿਹਾ, ਮੈਂ ਕਹਿ ਰਿਹਾ ਲਾਅ ਐਂਡ ਆਰਡਰ ਦੀ ਹਾਲਤ ਮਾੜੀ ਹੈ। ਜਿਹੜੇ ਐਨਕਾਊਂਟਰ ਹੋ ਰਹੇ ਹੈ, ਬਿਲਕੁਲ ਜਿਹੜਾ ਗਲਤ ਹੈ, ਜਿਹੜਾ ਲੋਕਾਂ ਨੂੰ ਮਾਰ ਰਿਹਾ, ਉਹ ਕੋਈ ਵੀ ਹੈ, ਉਹ ਚਾਹੇ ਉਹ ਟੈਰਰਿਸਟ ਹੈ, ਚਾਹੇ ਉਹ ਗੈਂਗਸਟਰ ਹੈ, ਚਾਹੇ ਕੋਈ ਵੀ ਹੈ, ਅਗਰ ਉਹ ਪੁਲਿਸ ਉਹਦੇ ਨਾਲ ਮੁਕਾਬਲਾ ਕਰ ਰਹੀ ਹੈ ਤੇ ਇਹ ਸਾਡੇ ਸਾਰਿਆਂ ਵਾਸਤੇ ਵਧੀਆ, ਅਸੀਂ ਇਹਨੂੰ ਕੋਈ ਕੰਡੈਮ ਨਹੀਂ ਕਰ ਰਹੇ।
ਠੀਕ ਹੈ।
Thank you.